ਉਸੇ ਪਿੰਡ 'ਚ ਚੱਲਦੇ ਹਾਂ ਜਿੱਥੇ ਕਦੇ ਸਤਲੁਜ ਦਰਿਆ ਵਗਦਾ ਸੀ। ਦਰਿਆ ਕੀ ਸੁੰਗੜਿਆ, ਇਹ ਵਾਲਾ ਇਲਾਕਾ ਬਹਾਵਲਪੁਰ ਸਟੇਟ ਦੇ ਅੰਡਰ ਆ ਗਿਆ। ਫਿਰ ਵੰਡ ਹੋ ਗਈ ਤੇ ਇਸ ਪਿੰਡ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ ਪਾਕਿਸਤਾਨ। ਇਹ ਵਾਲਾ ਪਿੰਡ ਇੰਡੀਆ ਦੇ ਹਿੱਸੇ ਆ ਗਿਆ। ਕਿਵੇਂ ਵਸਿਆ ਇਹ ਪਿੰਡ, ਕਿਵੇਂ ਆਬਾਦ ਹੋਇਆ ਸੀ ਇਹ ਵਾਲਾ ਪਿੰਡ, ਜਾਣਦੇ ਹਾਂ ਇਸ ਦਾ ਸਫ਼ਰਨਾਮਾ। ਕੇਰੀਆਂ ਪਿੰਡ ਹੀ ਕਿਉਂ ਰੱਖਿਆ ਨਾਂ?
ਇੱਥੇ ਆਪਣੇ ਪੁਰਾਣੀ ਕੋਠੀ ਜੀ ਹੁੰਦੀ ਸੀ, ਕੇ ਕੇਰ ਹੁੰਦੇ ਸੀ, ਕੇਰ।
ਕੇਰ, ਅੱਛਾ, ਕੇਰ ਦੇ ਕਰਕੇ ਨਾਂ ਪੈ ਗਿਆ ਕੇਰੀਆਂ।
ਕੇਰੀਆਂ।
ਮੁਸਲਮਾਨਾਂ ਨੂੰ ਤਾਂ ਅਸੀਂ ਆਪ ਕੇ ਨਾ ਬਾਰਡਰ ਟਪਾ ਕੇ ਆਏ ਹਾਂ।
ਹਾਂ
ਵੀ ਪਿੰਡ ਤੁਸੀਂ ਜੇ ਆਬਾਦ ਕਰਨਾ ਤਾਂ ਬਰਤਾਨੀਆ ਅਧਿਕਾਰੀ ਆਂਦਾ ਸੀਗਾ, ਉਹ ਪਿੰਡ ਦਾ ਪਾਣੀ ਚੱਖਦਾ ਹੁੰਦਾ ਸੀਗਾ।
ਹਾਂ ਹਾਂ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਹੈ ਕ੍ਰਿਸ਼ਨ ਕੁਮਾਰ ਨੰਬਰਦਾਰ।
ਕ੍ਰਿਸ਼ਨ ਕੁਮਾਰ ਨੰਬਰਦਾਰ ਜੀ। ਤੁਸੀਂ ਵੀਰ ਜੀ ਇਸ ਪਿੰਡ ਦੇ ਬਾਰੇ ਕੁਝ ਜਾਣਦੇ ਹੋਵੋਗੇ, ਹਨਾ?
ਹਾਂਜੀ, ਕੇਰੀਆਂ ਪਿੰਡ।
ਕੇਰੀਆਂ ਪਿੰਡ ਹੈ, ਕਿਹਨਾਂ ਨੇ ਆਬਾਦ ਕੀਤਾ ਸੀ, ਕੁਝ ਯਾਦ ਹੈਗਾ ਤੁਹਾਨੂੰ?
ਮੇਰੇ ਦਾਦੇ ਦਾ ਮੈਨੂੰ ਯਾਦ ਹੈ ਲੱਛੂ।
ਅੱਛਾ,
ਲੱਛੂ ਦੇ ਬੇਟੇ ਦਾ ਨਾਂ ਹੈਗਾ ਸੀ ਨੱਥੂ।
ਨੱਥੂ।
ਨੱਥੂ ਦੇ ਬੇਟੇ ਦਾ ਨਾਂ ਹੈਗਾ ਸੀ ਸੁਲਤਾਨ।
ਅੱਛਾ,
ਸੁਲਤਾਨ ਦੇ ਬੇਟੇ ਦਾ ਨਾਂ ਹੈਗਾ ਸੀ ਭਾਗੀਰਥ।
ਹਾਂ
ਭਾਗੀਰਥ ਦੇ ਬੇਟੇ ਦੇ ਅਸੀਂ ਹੈਗੇ ਪੰਜ। ਵਿਜੇ ਸਿੰਘ ਹੈਗਾ ਸੀ ਵੱਡਾ ਨੰਬਰਦਾਰ, ਉਹ ਗੁਜ਼ਰ ਗਿਆ ਤੇ ਹੁਣ ਮੈਂ ਕ੍ਰਿਸ਼ਨ ਕੁਮਾਰ, ਮੈਂ ਨੰਬਰਦਾਰ ਹਾਂ ਮੌਕੇ ਦਾ।
ਹਾਂਜੀ, ਤੁਸੀਂ ਨੰਬਰਦਾਰ ਹੈਗੇ। ਤੁਹਾਨੂੰ ਬਜ਼ੁਰਗਾਂ ਨੇ ਦੱਸਿਆ ਹੋਣਾ ਕਿੰਨੀਆਂ ਪੱਤੀਆਂ ਹੈਗੀਆਂ ਸੀ ਪਿੰਡ ਦੇ ਵਿੱਚ, ਕਿੰਨਾ ਕਿੰਨਾ ਦੇ ਸੀ?
ਦੋ ਦੋ ਪਤੀਆਂ ਹੈਗੀਆਂ ਸੀ। ਇੱਕ ਤਾਂ ਬਾਹਮਣਾਂ ਦੀ, ਜਿਵੇਂ ਸ਼ਰਮਾ ਅਸੀਂ ਕਹਿ ਦਿੰਦੇ ਹਾਂ, ਜੋਸ਼ੀ ਸਾਹਿਬ, ਉਹ ਹੈਗੇ ਆ ਰਾਸੂ ਵਾਲੇ।
ਹਾਂਜੀ, ਅੱਛਾ, ਰਸ ਵਾਲੇ। ਇਹ ਕਿੱਥੇ ਹੈਗਾ?
ਹਾਂ, ਸ ਇਹ ਹੈਗੇ ਤਾਂ ਇੱਥੇ ਹੀ,
ਅੱਛਾ,
ਅੱਧਾ ਚਾਰ ਉਹਨਾਂ ਦਾ ਰਾਸੂ ਵਾਲੇ ਹੈ ਤੇ ਸਾਡੇ ਦਾਦੇ ਉਹਨਾਂ ਨੂੰ ਲੈ ਆਏ
ਹਾਂ, ਪਿੰਡ ਨੂੰ ਅੱਗੇ ਆਬਾਦ ਕਰਨ ਵਾਸਤੇ।
ਆਬਾਦ ਕਰਨ ਵਾਸਤੇ।
ਹਾਂਜੀ,
ਜਿਹੜੇ ਵਡੇਰੇ ਹੈਗੇ ਸੀ ਨਾ, ਉਹ ਲਿਆਏ ਸੀ।
ਹਾਂ ਹਾਂ, ਠੀਕ ਹੈ। ਤੇ ਉਹ ਦੋ ਪੱਤੀਆਂ, ਮਤਲਬ
ਦੋ ਪੱਤੀਆਂ 'ਚ ਵੰਡਿਆ ਗਿਆ।
ਦੋ ਪੱਤੀਆਂ ਦੇ ਵਿੱਚ ਵੰਡਿਆ ਗਿਆ। ਇਹ ਕਿਸੇ ਨੂੰ ਯਾਦ ਹੈਗਾ ਵੀ ਯਾਰ ਕੇਰੀਆਂ ਪਿੰਡ ਨਾਂ ਕਿਉਂ ਰੱਖਿਆ ਗਿਆ?
ਇਹ ਕੋਈ ਇੱਥੇ ਆਪਣੇ ਪੁਰਾਣੀ ਕੋਠੀ ਜੀ ਹੁੰਦੀ ਸੀ, ਕੇ ਕੇਰ ਹੁੰਦੇ ਸੀ, ਕੇਰ
ਕੇਰ, ਅੱਛਾ, ਕੇਰ ਦੇ ਕਰਕੇ ਨਾਂ ਪੈ ਗਿਆ ਕੇਰੀਆਂ।
ਕੇਰੀਆਂ।
ਹਾਂ,
ਉੱਥੇ ਕੇਰ ਬਹੁਤ ਜ਼ਿਆਦਾ ਹੁੰਦੇ ਹੋਣੇ ਆ।
ਜ਼ਿਆਦਾ।
ਅੱਛਾ।
ਉਹਨਾਂ ਨੇ ਮੈਨੂੰ ਥੋੜ੍ਹਾ ਥੋੜ੍ਹਾ ਯਾਦ ਹੈ, ਜਿਹੜੇ ਸਾਡੇ ਆਉਂਦੇ ਆ ਨਾ ਭਈ ਬਾਟ, ਉਹਨਾਂ ਨੇ ਦੱਸਿਆ ਵੀ ਪੰਜ ਮੁੰਦਰੀਆਂ ਦਿੱਤੀ, ਕੰਬਲ, ਇੱਥੇ ਲੋਹੇ ਜਿਹੀ ਹੈ, ਇੱਥੇ ਡਿੱਗੀ ਪੱਟੀ, ਡਿੱਗੀ ਪੱਟ ਕੇ ਪਾਣੀ ਵਿਖਾਇਆ,
ਹਾਂਜੀ। ਹਾਂ। ਹੂੰ। ਅੱਛਾ।
ਫਿਰ ਆਬਾਦ ਕਰਕੇ ਗਏ। ਜੇ ਚੇਤਨ ਖੇੜਾ ਹੈਗਾ ਇੱਥੇ ਸਾਬੂਆਣਾ, ਹਾਂ, ਉਹਨਾਂ ਦੇ ਸਾਡਾ ਲਿੰਕ ਸੀ ਮੇਰੇ ਦਾਦੇ ਦਾ ਵੀ ਤੁਸੀਂ ਤੂੰ ਤੈਨੂੰ ਅਸੀਂ ਕੋਈ ਮਾੜੀ ਮੋਟੀ ਮਦਦ ਦੇਵਾਂਗੇ, ਤੂੰ ਪਿੰਡ ਅਲੱਗ ਵਸਾ ਲੈ।
ਆ ਨੇੜੇ ਹੀ ਪਿੰਡ ਸਾਬੂਆਣਾ ਉਰਫ ਚੇਤਨ ਖੇੜਾ।
ਤੇ ਉਹ ਅਜੇ ਸਾਡੇ ਦਰਮੇਲਾ ਚੱਲਦਾ ਨੰਬਰਦਾਰਾਂ ਦੇ ਨਾਲ ਪੁਰਾਣਾ
ਅੱਛਾ। ਹਾਂ। ਅੱਛਾ, ਤੇ ਤੁਹਾਨੂੰ ਸ਼ਹਿਰ ਕਿਹੜਾ ਲੱਗਦਾ ਇੱਥੇ?
Fazilka.
Fazilka ਲੱਗਦਾ।
ਪਹਿਲਾਂ ਇੱਥੋਂ ਚੜ੍ਹਦੇ ਸੀ, ਪੁਰਾਣੇ ਮੰਡੀ ਹੈ ਨਾ ਹਜ਼ੂਰ ਸਿੰਘ ਵਾਲੀ, ਕਰਨੀ ਖੇੜਾ, ਤਾਂਗੇ ਤੇ ਆਉਂਦੇ ਸੀ, ਇਹ ਰਸਤਾ ਆਉਂਦੇ ਸੀ, ਤਾਂਗੇ ਤੇ ਆਉਂਦੇ ਸੀ ਕਰਨੀ ਖੇੜੇ ਤੋਂ, ਫਿਰ ਇਹ ਹਜ਼ੂਰ ਸਿੰਘ ਵਾਲੀ ਮੰਡੀ, ਇਹ ਫਿਰ ਸਾਡੇ ਇਹ ਸੜਕ ਨਿਕਲੀ।
ਹਾਂਜੀ। ਅੱਛਾ।
ਇਹ ਤਾਂ ਸਾਨੂੰ ਵੀ ਯਾਦ ਹੈ Fazilka, ਓਡੀਆਂ ਸੇਣੀਆਂ ਕੇਰੀਆਂ।
ਅੱਛਾ, ਇੱਥੋਂ ਤੁਹਾਨੂੰ ਪਾਕਿਸਤਾਨ ਕਿੰਨੀ ਕੁ ਦੂਰ ਹੈ?
ਪਾਕਿਸਤਾਨ ਛੇ ਚਾਰ ਚਾਰ ਪੰਜ ਪੰਜ ਕਿਲੋਮੀਟਰ ਹੈ, ਚਾਰ ਕਿਲੋਮੀਟਰ ਕਾ ਜੀ।
ਚਾਰ ਪੰਜ ਕਿਲੋਮੀਟਰ। ਆਪਾਂ ਇੱਥੇ ਇੰਨੇ ਤਕਰੀਬਨ ਪੰਦਰਾਂ ਦਸ ਪੰਦਰਾਂ ਜਣੇ ਬੈਠੇ ਆ। ਇਹ ਜਦੋਂ ਪਾਕਿਸਤਾਨ ਦੇ ਨਾਲ ਤਣਾਅ ਜਿਹਾ ਪੈ ਜਾਂਦਾ, ਅਕਸਰ ਹੀ ਪੈਂਦਾ ਹੀ ਰਹਿੰਦਾ ਹੈ ਨਾ, ਉੱਨੀ ਸੌ ਪੈਂਹਠ ਦੀ ਜੰਗ ਹੋਈ, ਫਿਰ ਇਕਹੱਤਰ ਦੀ ਹੋਈ, ਤੇ ਇਸ ਦੌਰਾਨ ਫਿਰ ਪਿੰਡ ਖਾਲੀ ਕਰਨਾ ਪੈਂਦਾ ਜਾਂ ਇੱਥੇ ਬੈਠੇ ਰਹਿੰਦੇ ਹੋ ਤੁਸੀਂ?
ਹੂੰ ਹੂੰ ਨਹੀਂ ਨਹੀਂ, ਖਾਲੀ ਹੋ ਜਾਂਦਾ ਪਿੰਡ।
ਖਾਲੀ ਹੋ ਜਾਂਦਾ।
ਦੋ ਹਜ਼ਾਰ ਦੋ ਚ ਉਦੋਂ ਹੀ ਪਿੰਡ ਦੇ ਮਤਲਬ ਕੋਈ ਦੋ ਦੋ ਚਾਰ ਚਾਰ ਰਹੇ, ਇੱਕ ਇੱਕ ਦੋ ਦੋ, ਹਾਂ, ਘਰ ਦੀ ਰਖਵਾਲੀ ਵਾਸਤੇ, ਬਾਕੀ ਛੋਟੇ ਵੱਡੇ ਟੱਬਰ ਨਿੱਕੇ ਉਹ ਸਾਰਿਆਂ ਨੂੰ ਭੇਜ।
ਘਰ ਦੀ ਰਖਵਾਲੀ ਹਾਂ ਸਾਰਿਆਂ ਨੂੰ ਭੇਜ ਦਿੰਦੇ ਆ। ਅੱਛਾ, ਤੇ ਕਹਿੰਦੇ ਕਿ ਸਤਲੁਜ ਦਰਿਆ ਵੀ ਇੱਥੇ ਨੇੜੇ ਹੀ ਵਗਦਾ ਹੁੰਦਾ ਸੀਗਾ।
ਕਹਿੰਦੇ ਆ ਵੀ ਇਹ ਆਪਣੇ ਵਾਲੀ ਅਥਾੜ ਵੱਜਦੀ ਹੈ, ਉਥਾੜ
ਇਹ ਹਿਥਾੜ ਆਏਗੀ ਫਿਰ।
ਅਥਾੜ ਅਠਾੜ ਅਠਾੜ ਹੈਗਾ, ਉਤਾੜ ਜਿਹੜੇ ਜਿਵੇਂ ਪੰਚਕੋਸੀ ਹੋ ਗਿਆ ਉਹ ਹੈਗਾ।
ਹਿਥਾੜ। ਹਾਂਜੀ। ਅੱਛਾ,
ਇੱਥੇ ਕਹਿੰਦੇ ਬਜ਼ੁਰਗ ਕਹਿੰਦੇ ਵੀ ਦਰਿਆ ਵਗਦੇ ਸੀ ਪਹਿਲੇ ਪੁਰਾਣੇ ਟਾਈਮ ਦਰਿਆ, ਵੀ ਬਜ਼ੁਰਗਾਂ ਤੋਂ ਸੁਣਦੇ ਹਾਂ ਅਸੀਂ ਨਾ ਵੀ ਇੱਥੇ ਇਹ ਦਰਿਆ ਦੀ ਜ਼ਮੀਨ
ਇੱਥੇ ਪਹਿਲੇ ਦਰਿਆ ਵਗਦਾ ਹੁੰਦਾ ਸੀ। ਹਾਂ ਹਾਂ ਹਾਂ। ਅੱਛਾ, ਤੇ ਦਰਿਆ ਦੇ ਉੱਤੇ ਕਿਉਂਕਿ ਜ਼ਿਆਦਾਤਰ ਆਪਣੇ ਲੋਕ ਕਰਦੇ ਸੀ ਪਸ਼ੂ ਦਾ ਕੰਮ ਹੀ ਕਰਦੇ ਸੀਗੇ, ਹਨਾ, ਉਹੀ ਕਾਰੋਬਾਰ ਹੈਗਾ ਸੀ ਸਾਰਿਆਂ ਦਾ।
ਹਾਂ ਹਾਂ,
ਦਰਿਆ ਜਿਵੇਂ ਜਿਵੇਂ ਸੁੰਗੜਦਾ ਗਿਆ ਤੇ ਉਹ ਚਾਰਾ ਵਗੈਰਾ
ਉਹ ਆਵਾ ਆਵਾਜ਼ ਹੁੰਦੀ ਗਈ ਜਿਵੇਂ ਜਿਵੇਂ ਅੱਗੋਂ ਅੱਗੇ,
ਹਾਂ ਉਹ ਅੱਗੇ ਅੱਗੇ ਆਬਾਦ ਹੁੰਦੇ ਗਏ ਕਿਨਾਰੇ ਤੇ, ਪਾਣੀ ਵੀ ਮਿੱਠਾ। ਇੱਥੇ ਕੋਈ ਖੂਹੀ ਵਗੈਰਾ ਦੇਖੀ ਹੈ ਕਿਸੇ ਨੇ, ਖੂਹੀ ਹੁੰਦੀ ਹੋਵੇ?
ਪਾਣੀ ਵੀ ਮਿੱਠਾ। ਖੂਹੀ ਇੱਕ ਤਾਂ ਇੱਥੇ ਸਾਡੀ ਪੈਲੀ ਸੀ, ਇੱਥੇ ਹੈਗਾ ਖੂਹ ਪੁਰਾਣਾ, ਤੇ ਪਹਿਲਾਂ ਮੈਨ ਖੂਹ ਇੱਥੋਂ ਪੱਟਿਆ ਸੀ ਇਹਨਾਂ ਨੇ, ਇਹ ਆਪਣੇ ਸ- ਪਿੰਡ ਤੋਂ ਨਾਲ ਹੀ ਥੋੜ੍ਹਾ ਜਿਹਾ।
ਅੱਛਾ। ਅੱਛਾ।
ਜਦੋਂ ਮੇਰੇ ਪੜਦਾਦੇ ਆਏ ਸੀ ਨਾ, ਜਿਨ੍ਹਾਂ ਨੇ ਆਬਾਦ ਕੀਤਾ ਸੀ ਪਿੰਡ, ਉਹ ਆਏ ਸੀ, ਉਹਨਾਂ ਨੇ ਥੋੜ੍ਹਾ ਜਿਹਾ ਦਰੜਾ ਪੱਟ ਕੇ ਤੇ ਅੰਦਰ ਉਹ ਜਿਵੇਂ ਆਪਣੇ ਹੁੰਦੀ ਹੈ ਕੜਾਈ, ਉਹਦੇ 'ਚ ਕੋਈ ਮਾੜਾ ਮੋਟਾ ਪਾਣੀ ਡਾ ਡੂ ਕੇ ਦਿਖਾਈ ਸੀ ਅੰਗਰੇਜ਼ਾਂ ਨੂੰ, ਸਮਝ ਲਓ ਕਿਸੇ ਅਫਸਰ ਨੂੰ।
ਹਾਂਜੀ। ਹੂੰ। ਕਿਉਂਕਿ ਉਸ ਵੇਲੇ ਸ਼ਰਤ ਰੱਖੀ ਜਾਂਦੀ ਸੀ ਵੀ ਪਿੰਡ ਤੁਸੀਂ ਜੇ ਆਬਾਦ ਕਰਨਾ ਤਾਂ ਬਰਤਾਨੀਆ ਅਧਿਕਾਰੀ ਆਂਦਾ ਸੀਗਾ, ਉਹ ਪਿੰਡ ਦਾ ਪਾਣੀ ਚੱਖਦਾ ਹੁੰਦਾ ਸੀਗਾ ਵੀ ਖੂਹੀ ਦਾ ਪਾਣੀ ਦੱਸੋ ਕਿਵੇਂ ਮਿੱਠਾ ਕਿ ਕੌੜਾ ਹੈ।
ਸ਼ਰਤ, ਹਾਂ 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 ਹਾਂ, ਇਸ ਕਰਕੇ ਉਹਨਾਂ ਨੇ ਮਾੜੀ ਜਿਹੀ ਖੂਹ ਪੱਟ ਕੇ ਤੇ ਵਿਖਾਇਆ ਸੀ ਸਾਰਾ ਕੁਛ ਵੀ ਇਹ ਅਸੀਂ ਐਵੇਂ ਕਰ ਸਕਦੇ ਹਾਂ, ਇਹ ਪਾਣੀ ਹੈਗਾ ਸਾਡੇ।
ਹਾਂ, ਅੱਛਾ, ਵੀ ਆਬਾਦ ਪੂਰਾ ਪਾਣੀ ਹੈਗਾ ਤਾਂ ਅਸੀਂ ਪਿੰਡ ਨੂੰ ਵਸਾ ਲਾਂਗੇ, ਤਾਂ ਪਿੰਡ ਆਬਾਦ ਹੋ ਗਿਆ।
ਵਾਹ ਆ ਮਸਾਲਾ ਤਾਂ ਪਿੰਡ ਵਸਿਆ। ਇਹ ਮੰਦਰ ਇਹ ਰਿਹਾ, ਪਹਿਲੇ ਪੁਰਾਣੇ ਕੋਈ ਹੋਣੇ ਹੀ ਹੈ, ਹੁਣ ਸਾਡੇ ਤੇ ਨਵਾਂ ਬਣਿਆ ਤੇ ਇਹ ਸਾਡੇ ਦਾਦੇ ਦਾ ਪੁਰਾਣਾ ਹੈ।
ਹਾਂਜੀ, ਇਹ ਪੁਰਾਣਾ ਤੇ ਕਲੀਅਰ ਹੈ ਵੀ ਜਦੋਂ ਬਹੁਤ ਡੇਢ ਸੌ ਸਾਲ ਤੋਂ ਵੱਧ ਪੁਰਾਣਾ ਇਹ ਪਿੰਡ ਹੈ,
ਹਾਂ, ਮੈਂ ਸਾਡੇ ਪਿੰਡ ਵਸੇ ਨੂੰ ਹੋ ਗਏ ਕਮ ਸੇ ਕਮ ਇੱਕ ਸੌ ਸੱਤਰ ਅੱਸੀ ਸਾਲ ਹੋ ਗਏ, ਅੰਦਾਜ਼ਾ ਮੈਨੂੰ ਸੱਤਰ ਸੱਤ ਸੱਤਰ ਸਾਲ ਤਾਂ ਹੋ ਗਏ,
ਇੱਕ ਸੌ ਸੱਤਰ ਅੱਸੀ ਸਾਲ ਹੋ ਗਏ। ਹਾਂ, ਇੰਨਾ ਪੁਰਾਣਾ ਪਿੰਡ ਹੈ ਤੇ ਕਲੀਅਰ ਹੈ ਵੀ ਇੱਥੇ ਮੁਸਲਿਮ ਭਾਈਚਾਰੇ ਦੇ ਲੋਕ ਵੀ ਰਹਿੰਦੇ ਹੋਣੇ।
ਇੰਨਾ ਪੁਰਾਣਾ ਰਹਿੰਦੇ ਸੀ।
ਉਹ ਕੀ ਕਾਰੋਬਾਰ ਕਰਦੇ ਹੁੰਦੇ ਸੀਗੇ?
ਉਹ ਬਸ ਖੇਤੀ ਦੇ ਰਲ ਮਿਲ ਕੇ ਸਾਰਾ ਕੰਮ ਕਰਦੇ ਸੀ।
ਰਲ ਮਿਲ ਕੇ ਗੁਜ਼ਾਰਾ।
ਹਾਂ,
ਉਹਨਾਂ ਦੇ ਨਾਲ ਭਾਈਚਾਰਾ ਕਿਵੇਂ ਹੈਗਾ ਸੀ ਇਹਨਾਂ ਲੋਕਾਂ ਦਾ? ਕੋਈ ਦਾਦੇ ਪੜਦਾਦੇ ਨੇ ਦੱਸਿਆ ਹੋਵੇ।
ਬਹੁਤ ਵਧੀਆ ਹੈਗਾ ਸੀ, ਬਹੁਤ ਵਧੀਆ ਹੈਗਾ ਸੀ।
ਬਹੁਤ ਵਧੀਆ ਹੈਗਾ ਸੀ, ਮਤਲਬ ਆਉਣ ਜਾਣ ਘਰ ਦੇ ਵਿੱਚ ਹੈਗਾ ਸੀ।
ਸਾਡੇ ਘਰੇ ਹੱਲੇ ਵੀ ਸੰਦੂਕ ਪਿਆ ਮੁਸਲਮਾਨ।
ਅਜੇ ਵੀ ਸੰਦੂਕ ਪਿਆ ਹੈ।
ਹਾਂ, ਉਹ ਛੱਡ ਕੇ ਮੇਰੇ ਦਾਦੇ ਨਾਲ ਪ੍ਰੇਮ ਸੀ, ਉਹ ਕਹਿੰਦੇ ਵੀ ਅਸੀਂ ਕੀ ਕਰਾਂਗੇ, ਲੱਕੜ ਦਾ ਹੈਗਾ,
ਅੱਛਾ, ਲੱਕੜ ਦਾ ਬਣਿਆ ਹੋਇਆ।
ਲੱਕੜ ਦਾ ਬਣਿਆ ਹੈ, ਅਜੇ ਹੱਲੇ ਵੀ ਹੈ।
ਉਹ ਨਾਮ ਯਾਦ ਹੈ ਤੁਹਾਨੂੰ ਜਿਨ੍ਹਾਂ ਦਾ ਉਹ ਹੈਗਾ ਸੀ?
ਨਾ ਨਾ ਯਾਦ ਨਹੀਂ
ਦਾਦਾ ਜੀ ਨੇ ਮਤਲਬ ਦੱਸਿਆ ਨਹੀਂ ਜਾਂ ਭੁੱਲ ਗਏ ਤੁਸੀਂ?
ਨਾ ਉਹਨਾਂ, ਨਹੀਂ, ਅਸੀਂ ਸਾਨੂੰ ਉਹਨਾਂ ਦੇ ਯਾਦ ਨਹੀਂ। ਹੁਣ ਪੰਜਵੀਂ ਪੀੜ੍ਹੀ ਆ ਗਈ ਸਮਝ ਲਓ ਤੁਸੀਂ।
ਹਾਂ, ਇੰਨੇ ਸਾਲ ਹੋ ਗਏ ਹਨ, ਪਝੱਤਰ ਸਾਲ ਤਾਂ ਇਹ ਵੀ ਹੋ ਗਏ।
ਹਾਂ, ਇੱਕ ਸੌ ਅੱਸੀ ਸਾਲ ਹੋ ਗਏ ਸਮਝ ਲਓ, ਸੱਤਰ ਤੋਂ ਸੱਤਰ ਤੋਂ ਉੱਤੇ ਹੀ ਹੈ ਪਿੰਡ ਵਸੇ।
ਹਾਂ, ਜੇ ਅਗਰ ਤੁਹਾਨੂੰ ਨਾਮ ਯਾਦ ਹੁੰਦਾ ਤਾਂ ਅੱਜ ਆਪਾਂ ਉਹਨਾਂ ਨੂੰ ਵਿਖਾ ਦਿੰਦੇ ਵੀ ਯਾਰ ਤੁਹਾਡਾ ਜਿਹੜਾ ਸੰਦੂਕ ਆਹ ਵਾਲਾ ਪਿਆ ਜੇ।
ਹਾਂ ਹਾਂ, ਸਾਡੇ ਬਜ਼ੁਰਗ ਕਹਿੰਦੇ ਵੀ ਇਹ ਉਹਨਾਂ ਦੇ ਹੀ ਹੈਗਾ ਸੀ ਇੱਥੇ
ਹਾਂ, ਕਿਉਂਕਿ ਹਰੇਕ ਨੂੰ ਜਿਵੇਂ ਆਪਾਂ ਨੂੰ ਤਾਂਘ ਹੈਗੀ ਹੈ ਵੀ ਆਪਣਾ ਪੁਰਾਣਾ ਪਿੰਡ ਯਾਰ ਇਹ ਵਾਲਾ ਸੀਗਾ, ਤੇ ਹਰੇਕ ਨੂੰ ਤਾਂਘ, ਇਨਸਾਨ ਤਾਂ ਇਨਸਾਨ ਹੀ ਹੈ ਨਾ।
ਹਾਂ, ਰਲ ਮਿਲ ਕੇ ਰਹਿੰਦੇ ਸੀ ਉਦੋਂ ਸਾਰੇ।
ਹਾਂ, ਉਦੋਂ ਰਲ ਮਿਲ ਕੇ ਰਹਿੰਦੇ ਹੁੰਦੇ ਸੀਗੇ।
ਸਾਡੇ ਕੋਈ ਇਹ ਮੁਸਲਮਾਨ ਸਰਦਾਰਾਂ ਦੇ ਘਰ ਹੈਗਾ ਸੀ, ਦੋ ਇੱਕੋ ਹੀ ਘਰ ਸੀ ਉਹਨਾਂ ਦੇ, ਸਾਡੇ ਬਜ਼ੁਰਗਾਂ ਦਾ ਧਰਮੇਲਾ ਸੀ,
ਹਾਂ, ਅੱਛਾ,
ਉਹਨਾਂ ਦੇ ਧਰਮੇਲਾ ਸੀ, ਉਹ ਹੁਣ ਲੰਘ ਗਏ ਇੱਥੋਂ।
ਮਤਲਬ ਸਾਰਿਆਂ ਬਰਾਦਰੀਆਂ ਦਾ ਇੱਕ ਹੀ ਇੱਕ ਹੀ ਘਰ ਮੰਨਿਆ ਜਾਂਦਾ ਸੀਗਾ ਵੀ
ਹਾਂ, ਇੱਕੋ ਹੀ ਪਿੰਡ 'ਚ ਹੀ ਰਿਸ਼ਤੇਦਾਰੀਆਂ।
ਪਿੰਡ 'ਚ ਰਿਸ਼ਤੇਦਾਰੀਆਂ।
ਹਾਂ, ਇਹ ਜਿਹੜੇ ਮੇਰੇ ਪਿਤਾ ਜੀ ਦੀ ਭੂਆ ਸੀ, ਉਹ ਇੱਥੇ ਵਿਆਹੀ ਹੋਈ, ਆਪਸਰੀ 'ਚ ਰਿਸ਼ਤੇ ਹੈਗੇ।
ਹਾਂ, ਆਪਸੀ ਰਿਸ਼ਤਿਆਂ ਦੇ ਵਿੱਚ। ਹਾਂ, ਉੱਦਾਂ ਹੀ ਇਹ ਦਰਮੇਲੇ ਬਣੇ ਹੋਏ ਸੀਗੇ।
ਹਾਂ, ਜਦ ਮੇਲੇ ਬਣ ਗਏ ਫਿਰ ਰਿਸ਼ਤੇਦਾਰੀ 'ਚ ਜਿਵੇਂ ਲਿਆਏ ਰਿਸ਼ਤੇਦਾਰੀ ਪੈ ਗਈ।
ਹੂੰ,
ਅਫਸਰੀ 'ਚ ਵਿਆਹੇ ਗਏ। ਇਹ ਦਾਨੇ ਵਾਲੇ ਤੋਂ ਜ਼ਰੂਰੀ ਹੈਗੇ, ਇਹਨਾਂ ਨੂੰ ਲਿਆਏ ਅਤੇ ਇਹਨਾਂ ਦੇ ਰਿਸ਼ਤੇਦਾਰੀ ਹੋ ਗਈ।
ਹਾਂਜੀ।
ਸਾਡੇ ਪਿਤਾ ਜੀ ਦੀ ਭੂਆ ਵਿਆਹੀ ਹੈ।
ਅੱਜ ਅ, ਪਿੰਡ ਅੱਗੇ ਨਾਲੋਂ ਵੱਡਾ ਲੱਗਦਾ ਹੈ ਨਾ?
ਹਾਂ, ਅੱਗੇ ਨਾਲੋਂ ਪਿੰਡ ਵੱਡਾ ਹੋ ਰਿਹਾ।
ਤੇ ਤਕਰੀਬਨ ਕਿੰਨੀ ਕੁ ਆਬਾਦੀ ਹੋਣੀ ਹੈ?
ਚਾਰ ਸੌ ਘਰ ਹੋ
ਚਾਰ ਸੌ ਘਰ ਹੋਏਗਾ।
ਆ ਗਏ, ਚਾਰ ਸੌ, ਸਾਢੇ ਤਿੰਨ ਸੌ, ਚਾਰ ਸੌ ਘਰ।
ਹਾਂ ਹਾਂ
ਕਾਨਾ ਰਾਮ ਜੀ, ਇਹ ਕਿੰਨਾ ਕੁ ਪੁਰਾਣਾ ਪਿੰਡ ਤੁਸੀਂ ਮੰਨਦੇ ਹੋ ਵੀ ਇੰਨਾ ਪੁਰਾਣਾ ਪਿੰਡ ਹੈ?
ਡੇਢ ਸੌ ਸਾਲ ਹੋ ਗਏ ਬਸੇ ਨੂੰ।
ਡੇਢ ਸੌ ਸਾਲ ਹੋ ਗਿਆ।
ਹਾਂ।
ਤੁਸੀਂ ਕਿਹੜੀ ਸਾਈਡ ਤੋਂ ਆਏ ਸੀਗੇ ਇੱਥੇ?
ਸੀਕਰ ਸੀਕਰ ਜ਼ਿਲ੍ਹੇ ਤੋਂ।
ਸੀਕਰ ਜ਼ਿਲ੍ਹੇ ਚੋਂ। ਪਿੰਡ ਉੱਥੇ ਕਿਹੜਾ ਹੈਗਾ?
ਬਖਤਾਵਰਪੁਰਾ।
ਬਖਤਾਵਰਪੁਰਾ।
ਹਾਂ।
ਜਦੋਂ ਤੁਸੀਂ ਇੱਥੇ ਆਏ ਹੋ, ਉਦੋਂ ਕੋਈ ਅਹ, ਹੋਰ ਕੀ ਕੀ ਹੈਗਾ ਸੀ ਪਿੰਡ, ਕਿੱਡਾ ਕੁ ਲੱਗਦਾ ਸੀ ਤੁਹਾਨੂੰ?
ਹਾਂ, ਸਾਨੂੰ ਕੀ, ਸਾਡੇ ਪੜਦਾਦੇ ਨੂੰ ਪਤਾ ਨਹੀਂ, ਡੇਢ ਸੌ ਸਾਲ ਹੋ ਗਏ।
ਅੱਛਾ, ਪੜਦਾਦੇ ਤੋਂ ਵੀ ਪਹਿਲਾਂ ਦਾ ਹੀ ਵਸਿਆ ਹੋਇਆ ਹੈ।
ਹਾਂ।
ਤੇ ਤੁਸੀਂ ਵੰਡ ਤੋਂ ਪਹਿਲਾਂ ਆਏ ਜੇ ਕਿ ਵੰਡ ਤੋਂ ਬਾਅਦ ਆਏ ਜੇ?
ਅਸੀਂ ਤਾਂ ਫੇਰ ਕਿੰਨਾ ਹੈ ਸਾਡਾ ਪੜ ਸਾਡਾ ਦਾਦਾ ਹੈ।
ਇਹ ਇਹ ਜਦੋਂ ਵੰਡ ਹੋਈ ਹੈ, ਉਦੋਂ ਸਤਾਰਾਂ ਅਠਾਰਾਂ ਸਾਲ ਦੇ ਸੀ।
ਅੱਛਾ, ਜਦੋਂ ਵੰਡ ਹੋਈ ਉਦੋਂ ਤੁਸੀਂ ਸਤਾਰਾਂ ਅਠਾਰਾਂ ਸਾਲ ਦੇ ਸੀਗੇ।
ਹੂੰ।
ਇੱਥੇ ਵੇਖਿਆ ਤੁਸੀਂ ਵੰਡ ਨੂੰ?
ਹਾਂ।
ਇਹ ਤਾਂ ਗੰਡਾਸੀਆਂ ਪਲਾਰਦੇ ਸੀ ਗੋਬਿੰਦ ਦੇ।
ਹਿੰਦੁਸਤਾਨ ਪਾਕਿਸਤਾਨ ਹੈ।
ਹਾਂਜੀ, ਉਹ ਵੇਖੀ ਹੈ ਵੰਡ ਤੁਸੀਂ?
ਬਾਰਾਂ ਤੇਰਾਂ ਸਾਲ ਦਾ ਸੀਗਾ ਮੈਂ ਉਦੋਂ।
ਅੱਛਾ, ਬਾਰਾਂ ਤੇਰਾਂ ਸਾਲ ਦੇ ਹੈਗੇ ਸੀ।
ਹਾਂ।
ਉਦੋਂ ਇੱਥੇ ਅਹ, ਕਿਵੇਂ ਰਹਿੰਦੇ ਸੀ, ਭਾਈਚਾਰਾ ਕਿਵੇਂ ਵੱਖਰਾ ਹੋਇਆ ਸੀਗਾ ਜਾਂ ਕੋਈ ਕਹਾਣੀ ਹੈਗੀ ਤੁਹਾਨੂੰ ਯਾਦ?
ਮੁਸਲਮਾਨਾਂ ਨੂੰ ਤਾਂ ਅਸੀਂ ਆਪ ਕੇ ਨਾ ਬਾਰਡਰ ਟਪਾ ਕੇ ਆਏ ਹਾਂ।
ਅੱਛਾ, ਮਤਲਬ ਭਾਈਚਾਰਾ ਤੁਹਾਡਾ ਬਣਿਆ ਹੋਇਆ ਸੀ ਤੇ ਉਹਨਾਂ ਨੂੰ ਬਾਰਡਰ ਟਪਾ ਕੇ ਤੁਸੀਂ ਆਏ ਜੋ।
ਹਾਂ। ਹਾਂ।
ਕੀ ਕਰਦੇ ਸੀਗੇ?
ਨਹੀਂ, ਵਾਹੀ ਦੇ ਕੰਮ ਕਰਦਾ ਸੀ ਤੇ ਇੱਕ ਨਾ ਇੱਕ ਪੱਟੀਆਂ ਬਣਾਉਂਦੇ ਸੀ ਗੱਡਿਆਂ ਦੀ।
ਗੱਡਿਆਂ ਦੀਆਂ ਪੱਟੀਆਂ ਬਣਾਉਂਦੇ ਸੀ ਤੇ ਵਾਹੀ ਦਾ ਕੰਮ ਵੀ ਕਰਦੇ ਸੀਗੇ।
ਹਾਂ।
ਅੱਛਾ,
ਪੰਜਾਹ ਸੱਠ ਕਿੱਲੇ ਪੈਲੀ ਹੈ ਉਹਨਾਂ ਕੋਲ।
ਤਕੜੇ ਮਤਲਬ ਹੈਗੇ ਸੀ ਉਹ ਵੀ ਬੰਦੇ ਆ ਸਿਰਫ ਅ, ਤੇ ਉਹਨਾਂ ਨਾਲ ਤੁਹਾਡਾ ਭਾਈਚਾਰਾ ਕਿਵੇਂ ਹੈਗਾ ਸੀ?
ਹਾਂ। ਤੇ ਭਾਈਚਾਰਾ ਕਿੰਨਾ ਪੜੋਸੀ ਸੀਗੇ ਨਾ ਜਦੋਂ।
ਹਾਂ,
ਭਾਈਚਾਰੇ ਹੁੰਦੇ ਆ।
ਮਤਲਬ ਰੋ- ਵਿਆਹ ਸ਼ਾਦੀ ਤੇ ਆਉਣ ਜਾਣ।
ਹਾਂ, ਹੋਰ।
ਤੇ ਗੱਡੇ ਗੁੱਡੇ ਫਿਰ ਤੁਸੀਂ ਉਹਨਾਂ ਕੋਲ ਹੀ ਬਣਵਾਉਂਦੇ ਹੁੰਦੇ ਸੀਗੇ?
ਗੱਡੇ ਨਹੀਂ, ਪੱਟੀਆਂ ਪੁੱਟੀਆਂ, ਗੱਡੀ ਤਾਂ ਇੱਕ ਮਿਸਤਰੀਆਂ ਕੋਲ ਬਣਾਉਂਦੇ ਸੀ ਗੱਡੇ।
ਹਾਂ, ਪੱਟੀਆਂ ਕਿਹਦੀਆਂ?
ਉਹ ਕਿੰਨਾ ਟਰਾਲੀਆਂ ਦੇ ਵਿੱਚ ਲਾਉਂਦੇ ਨੇ ਪੱਲੜ ਆਪਾਂ।
ਅੱਛਾ।
ਉਹਦੀ ਬਣਾਉਂਦੇ ਸੀ ਅਸੀਂ ਸਨੇ ਕੇ ਜਾਂ ਕੱਤ ਕੇ ਰੱਸੀਆਂ ਤੇ ਉਹਨਾਂ ਦੇ ਕੰਦੇ ਬਣਾਉਂਦੇ ਸੀ।
ਹਾਂ, ਅੱਛਾ।
ਜਿਵੇਂ ਆਪਣੇ ਖੱਡੀ ਚੱਲਦੀ ਹੈ ਨਾ, ਜਿਵੇਂ ਬਣਾਉਂਦੇ ਸੀ।
ਹਾਂਜੀ, ਖੱਡੀ ਵਾਲੇ ਵੀ ਹੈਗੇ ਸੀ ਲੋਕ ਕਿ ਨਹੀਂ ਹੈਗੇ ਸੀ?
ਨਹੀਂ, ਖੱਡੀ ਵਾਲੇ ਇੱਥੇ ਨਹੀਂ ਸੀਗੇ।
ਇੱਥੇ ਨਹੀਂ ਹੈਗੇ ਸੀ।
ਖੱਡੀਆਂ ਤਾਂ ਹੁਣ ਚੱਲੀ ਹੈ, ਪਹਿਲਾਂ ਖੱਡੀਆਂ ਸੀਗੀਆਂ।
ਹਾਂ, ਤੇ ਇਹ ਕਿਹੜੇ ਕਿਹੜੇ ਲੋਕ ਹੈਗੇ ਸੀ, ਯਾਦ ਹੈਗਾ ਤੁਹਾਨੂੰ, ਜਿਨ੍ਹਾਂ ਨੂੰ ਤੁਸੀਂ ਛੱਡ ਕੇ ਆਏ ਜੇ ਗੱਡਿਆਂ ਤੇ?
ਉਹਨਾਂ ਦਾ ਵਕਤ ਭੁੱਲ ਭੱਲ ਗਏ ਹੁਣ, ਕਿੰਨੇ ਸਾਲ ਹੋ ਗਏ।
ਕੋਈ ਨਾਂ ਨੂੰ ਯਾਦ ਹੋਵੇ, ਯਾਰ ਦੋਸਤ ਤਾਂ ਹੋਣੇ ਆ।
ਕੋਈ ਨਾਂ ਯਾਦ ਨਹੀਂ ਹੁਣ।
ਅੱਛਾ, ਤੇ ਇੱਥੇ ਉਦੋਂ ਸਕੂਲ ਹੈਗਾ ਸੀ ਪੜ੍ਹਨ ਵਾਸਤੇ?
ਨਹੀਂ, ਪ੍ਰਾਈਵੇਟ ਬਣਾਉਂਦੇ ਸੀ ਪੰਡਤ।
ਪ੍ਰਾਈਵੇਟ ਹੈਗਾ ਸੀ ਉਹ, ਮਤਲਬ ਸਕੂਲ ਹੈਗਾ ਸੀ ਕਿ
ਹਾਂ, ਐਵੇਂ ਹੀ।
ਐਵੇਂ ਸਾਥ ਜੀ ਦੇ ਵਿੱਚ ਹੀ ਪੜ੍ਹਾ ਦਿੰਦੇ ਸੀਗੇ?
ਔਰ ਇੱਕ ਕਮਰਾ ਲੈ ਲੈਂਦੇ ਸੀ, ਉਹਦੇ ਵਿੱਚ ਕਿੰਨਾ ਬਹਾ ਲੈਂਦੇ ਸੀ, ਮੁੰਡਿਆਂ ਨੂੰ ਪੜ੍ਹਾਉਂਦੇ ਸੀ।
ਹਾਂ। ਉਹ ਪੜ੍ਹਾਉਂਦਾ ਕੌਣ ਸੀ? ਉਸਤਾਦ ਦਾ ਨਾਂ ਕੋਈ ਯਾਦ ਹੋਣਾ?
ਪੰਡਤ ਹੋ ਗਏ।
ਪੰਡਤ ਹੈਗਾ ਸੀ।
ਹਾਂ,
ਤੇ ਮੁਸਲਿਮ ਭਾਈਚਾਰੇ ਦੇ ਲੋਕ ਉਹ ਕਿੱਥੇ ਪੜ੍ਹਦੇ ਹੁੰਦੇ ਸੀ?
ਇੱਥੇ ਹੀ ਕਿੰਨਾ ਪੜ੍ਹਦੇ ਸੀ।
ਇੱਕੋ ਥਾਂ ਤੇ?
ਔਰ
ਤੇ ਉਹ ਜਦੋਂ ਨਮਾਜ਼ ਅਦਾ ਕਰਦੇ ਸੀਗੇ ਮੁਸਲਿਮ, ਤੇ ਉਹਨਾਂ ਕੋਲ ਕੋਈ ਮਸਜਿਦ ਹੈਗੀ ਸੀ ਇੱਥੇ?
ਹਾਂ, ਇੱਥੇ ਸੀਗੀ, ਇੱਧਰ ਬਣੀ ਹੋਈ ਉਹਨਾਂ ਦੀ।
ਹੈਗੀ ਹੈ?
ਉਹ ਫੋੜ ਦਿੱਤੀ ਉਹਦੇ।
ਕੱਚੀ ਹੈਗੀ ਸੀ?
ਹਾਂ
ਅੱਛਾ, ਕੱਚੀ ਹੋਣ ਕਰਕੇ ਤੇ ਉਹ ਚਲੇ ਗਏ ਇੱਥੋਂ, ਫਿਰ ਸੰਭਾਲ ਤਾਂ ਹੋਣੀ ਨਹੀਂ ਸੀ।
ਹਾਂ ਹਾਂ, ਫਿਰ ਉਹ ਅਲਾਟੀ ਆਈ ਨਾ ਕੰਬੋ, ਉਹਨਾਂ ਨੇ ਫੋੜ ਦਿੱਤੀ, ਫੋੜ ਕੇ ਤੇ ਆਪਦੇ ਘਰ ਬਣਾ ਲਏ।
ਹਾਂ। ਅੱਛਾ, ਘਰ ਬਣ ਗਏ ਉੱਥੇ ਹੁਣ।
ਹਾਂ।
ਉਹ ਉੱਥੇ ਪੜ੍ਹਦੇ ਹੋਣੇ ਆ।
ਹੂੰ।
ਹੋਰ ਕੀ ਹੈਗਾ ਸੀ ਪਿੰਡ ਦੇ ਵਿੱਚ ਤੁਸੀਂ ਵੇਖਿਆ ਹੋਣਾ? ਗਲੀਆਂ ਐਵੇਂ ਇਸ ਤਰ੍ਹਾਂ ਦੀ ਹੈਗੇ ਸੀ ਜਾਂ ਟੇਢੀਆਂ ਮੇਢੀਆਂ ਛੋਟੀਆਂ ਛੋਟੀਆਂ ਜਿਹੀ ਹੈਗੀਆਂ ਸੀ?
ਇਹ ਗਲੀਆਂ ਟੇਢੀ ਹੈ, ਇਹ ਪੁਰਾਣੀਆਂ ਗਲੀਆਂ ਹੈ।
ਇਹ ਗਲੀਆਂ ਪੁਰਾਣੀਆਂ ਹੀ ਨੇ?
ਹਾਂ।
ਅੱਛਾ, ਤੇ ਤੁਹਾਨੂੰ ਯਾਰ ਬੇਲੀ ਯਾਦ ਤਾਂ ਨਹੀਂ ਹੋਣੇ
ਕਿਹੜੇ?
ਜਿਹੜੇ ਉਦੋਂ ਮੁਸਲਿਮ ਭਾਈਚਾਰੇ ਦੇ ਲੋਕ ਹੁੰਦੇ ਸੀ, ਕਿਉਂਕਿ ਇਕੱਠੇ ਰਹਿੰਦੇ ਸੀ ਤੁਸੀਂ?
ਹਾਂ ਹਾਂ, ਇਕੱਠੇ ਕੰਨ ਕਈਆਂ ਨੇ ਕੰਨ ਮੁਸਲਮਾਨ ਕੰਨ ਦੋ ਤਾਂ ਅਸੀਂ ਸੀਰੀ ਰੱਖਦੇ ਸੀ।
ਹਾਂ।
ਨਾਮ ਭਰੋ ਲੈ ਹੋ ਗਿਆ।
ਆ ਉਮਰ ਕਾਫੀ ਹੋ ਗਈ ਹੁਣ, ਹਨਾ?
ਹਾਂ
ਇੰਨੀ ਪਝੱਤਰ ਸਾਲ ਤਾਂ ਇਹੀ ਹੋ ਗਏ।
ਹਾਂ, ਬਾਨਵੇਂ ਸਾਲ ਦੀ ਉਮਰ ਹੋ ਗਈ ਮੇਰੀ।
ਤੁਹਾਡੀ ਬਾਨਵੇਂ ਸਾਲ ਉਮਰ ਹੈ?
ਹਾਂ।
ਹਾਂ, ਬਸ ਯਾਦ ਨਹੀਂ ਰਿਹਾ, ਨਹੀਂ ਤਾਂ ਯਾਰ ਬੇਲੀ ਤਾਂ ਹੋਣਾ ਹੀ ਹੈ।
ਹੂੰ। ਹਾਂ,
ਕੋਈ ਖੇਡ ਖੂਡ ਖੇਡਦੇ ਹੋਣੇ ਉਹਨਾਂ ਦੇ ਨਾਲ।
ਕੋਈ ਯਾਦ ਨਹੀਂ ਹੋਣੇ।
ਅੱਛਾ,
ਹੁਣ ਤੂੰ ਗੱਲ ਕਰੀਏ ਘੰਟੇ ਵਿੱਚ ਭੁੱਲ ਲੱਗ ਲੱਗ ਜਾਂਦੀ ਹੈ।
ਉਮਰ ਕਾਫੀ ਹੋ ਗਈ ਨਾ, ਤਾਂ ਕਰਕੇ ਹੀ ਹੈ।
ਹਾਂ।
ਹਾਂ, ਨਹੀਂ ਤਾਂ ਜਵਾਨੀ ਦੇ ਵਿੱਚ ਤਾਂ ਤੁਹਾਨੂੰ ਉਹ ਸਾਰੇ ਯਾਦ ਹੁੰਦੇ ਹੀ ਹੋਣੇ ਆ।
ਹੂੰ
ਤੇ ਤੁਹਾਡੇ ਉਹ ਯਾਰ ਦੋਸਤ ਜਦੋਂ ਗਏ ਨੇ ਇੱਥੋਂ, ਤੁਸੀਂ ਛੱਡ ਕੇ ਆਏ ਹੋ ਬਾਰਡਰ ਤੱਕ, ਤੇ ਤੁਹਾਨੂੰ ਦੁੱਖ ਦਰਦ ਤਾਂ ਹੋਇਆ ਹੋਣਾ ਵੀ ਯਾਰ ਸਾਡੇ ਯਾਰ ਦੋਸਤ ਹੈਗੇ ਸੀ।
ਹੂੰ। ਹਾਂ, ਤਾਂ ਦੁੱਖ ਤਾਂ ਹੁੰਦਾ ਹੀ ਹੈ ਕਿ ਨਾਲ ਨਾਲ ਰਹਿੰਦੇ ਸੀ ਉਦੋਂ।
ਉਦੋਂ ਨਾਲ ਰਹਿੰਦੇ ਹੁੰਦੇ ਸੀ।
ਹਾਂ ਹਾਂ
ਦੁੱਖ ਤਾਂ ਹਰੇਕ ਗੱਲ ਦਾ ਹੀ, ਇੱਕ ਘਰ ਦੇ ਵਿੱਚ ਕੋਈ ਵੀ ਚੀਜ਼ ਹੋਵੇ ਉਹ ਵੱਖਰੀ ਹੋ ਜੇ ਤਾਂ ਉਹਦਾ ਦੁੱਖ ਹੁੰਦਾ, ਉਹ ਤਾਂ ਫਿਰ ਵੀ ਯਾਰ ਦੋਸਤ ਹੈਗੇ।
ਹਾਂ ਹਾਂ, ਸਾਡੇ ਤਾਂ ਮਗਰਲੇ ਪਾਸੇ ਮੁਸਲਮਾਨ ਹੀ ਰਹਿੰਦੇ ਸੀ।
ਅੱਛਾ, ਮਗਰਲੇ ਪਾਸੇ ਮੁਸਲਿਮ ਭਾਈਚਾਰੇ ਦੇ ਲੋਕ ਰਹਿੰਦੇ ਸੀ।
ਹਾਂ,
ਹੂੰ। ਹੋਰ ਕਿਹੜੇ ਕਿਹੜੇ ਪਾਸੇ ਰਹਿੰਦੇ ਸੀਗੇ?
ਇੱਥੇ ਇੱਥੇ ਇਕੱਠੇ ਹੀ ਸੀਗੇ। ਅਸੀਂ ਇੱਕ ਘਰ ਨਾ ਡੰਡੀ ਵਾਲਾ, ਇਹ ਮੁਸਲਮਾਨਾਂ ਦਾ ਤੇ ਸਾਰੇ ਇੱਧਰ।
ਹੂੰ। ਅੱਛਾ, ਇੱਕ ਘਰ ਜੰਡੀ ਵਾਲਾ ਹੋ ਗਿਆ ਤੇ ਆ ਤੁਹਾਡੇ ਬੈਕ ਸਾਈਡ ਤੇ ਮੁਸਲਿਮ ਭਾਈਚਾਰੇ ਦੇ ਲੋਕ ਸੀ।
ਹਾਂ ਹਾਂ ਹਾਂ, ਬਸ ਉਧਰ ਕਿੰਨੇ ਪੰਜ ਸੱਤ ਉਧਰ ਸੀਗੇ ਘਰ।
ਹਾਂ, ਇਹ ਤੁਹਾਡੇ ਜਿਹੜੇ ਪਿੱਛੇ ਰਹਿੰਦੇ ਸੀਗੇ, ਇਹ ਕੀ ਕੰਮ ਕਰਦੇ ਸੀਗੇ?
ਇਹ ਕਿ ਨਾ ਪੱਟੀਆਂ ਦਾ ਆਪਦੀ ਕਿ ਨਾ ਇਹਨਾਂ ਕੋਲ ਪੱਚੀ ਛੱਬੀ ਕਿੱਲੇ ਪੈਲੀ ਸੀ, ਉਹ ਵਾਹੁੰਦੇ ਸੀ।
ਅੱਛਾ, ਪੱਚੀ ਛੱਬੀ ਕਿੱਲੇ ਪੈਲੀ ਸੀਗੀ।
ਹਾਂ।
ਤੇ ਉਹ ਡੰਡੀ ਵਾਲੇ ਜਿਹੜੇ ਹੈਗੇ ਸੀ ਉਹ?
ਉਹ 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 ਲੀੜੇ ਰੰਗ ਦੇ ਸੀ।
ਮਤਲਬ ਕਿ ਉਹ ਲਲਾਰੀ ਹੈਗੇ ਸੀ?
ਹਾਂ।
ਲਲਾਰੀ ਵੀ ਹੈਗੇ ਸੀ ਇੱਥੇ।
ਹਾਂ, ਇਹ ਦੋ ਦੋ ਘਰ ਸੀਗੇ ਇਹਨਾਂ ਦੇ।
ਦੋ ਘਰ ਉਹਨਾਂ ਦੇ ਸੀਗੇ। ਹੋਰ ਕੋਈ ਐਕਸਟਰਾ ਕੰਮ ਕਰਦੇ ਹੋਣ?
ਹੋਰ ਤਾਂ ਕੀ ਕੀ ਪਤਾ।
ਅੱਛਾ, ਬਾਕੀ ਇਹੀ ਲੋਕ, ਮਤਲਬ ਚੰਗਾ ਭਾਈਚਾਰਾ ਬਣਿਆ ਹੋਇਆ ਸੀਗਾ ਪਿੰਡ ਦੇ ਵਿੱਚ, ਹੈ ਨਾ?
ਹਾਂ। ਹੂੰ ਹੂੰ।
ਤੇ ਪਿੰਡ ਦਾ ਕੋਈ ਨੰਬਰਦਾਰ ਜਾਂ ਜੈਲਦਾਰ ਉਹ ਕੌਣ ਸੀਗਾ?
ਨੰਬਰਦਾਰ ਤਾਂ ਇਹ ਕਹਿਣਾ ਸੀ, ਇਹ ਬੋਮੀਆਂ ਦੇ ਪਰਿਵਾਰ ਹੈ ਜਿਹੜਾ ਹੀ।
ਕੀ ਨਾਮ ਉਹਨਾਂ ਦਾ?
ਸੁਲਤਾਨ ਸੀਗਾ, ਨੱਥੂ ਸੀਗਾ।
ਸੁਲਤਾਨ ਨੰਬਰਦਾਰ ਸੀਗਾ?
ਹਾਂ।
ਤੇ ਨੱਥੂ?
ਹਾਂ, ਨੱਥੂ ਉਹਨਾਂ ਦਾ ਪਿਓ ਸੀਗਾ ਤੇ ਸੁਲਤਾਨ ਉਹਦਾ ਮੁੰਡਾ ਸੀਗਾ।
ਅੱਛਾ।
ਕਹਿੰਦੇ ਤਿੰਨ ਚਾਰ ਪੀੜ੍ਹੀਆਂ ਹੋ ਗਈਆਂ ਨਾ।
ਆ ਉਹੀ ਪੀੜ੍ਹੀ ਦਰ ਪੀੜ੍ਹੀ ਚੱਲਦਾ ਜਾ ਰਿਹਾ ਅੱਗੇ।
ਹਾਂ। ਕਿਉਂ ਨੰਬਰਦਾਰ ਹੈ ਨਾ, ਜਿਹੜਾ ਵੱਡਾ ਕਹਿੰਦਾ ਮੁੰਡਾ ਹੋਵੇਗਾ ਨਾ, ਉਹ ਨੰਬਰਦਾਰ ਹੋਵੇਗਾ, ਦੂਜਾ ਨਹੀਂ ਬਣ ਸਕਦਾ।
ਹਾਂ, ਹਾਂਜੀ, ਅੱਛਾ। ਤੇ ਤੁਸੀਂ ਉਹਨਾਂ ਨੂੰ ਬਾਰਡਰ ਤੱਕ ਛੱਡ ਕੇ ਆਏ?
ਹਾਂ।
ਕਿ ਤੇ ਛੱਡ ਕੇ ਆਏ ਸੀਗੇ ਇੱਥੇ ਤੁਹਾਡੇ?
ਪੈ ਡੇਢ ਕਿਲੋਮੀਟਰ ਤੱਕ ਨਾ ਪੈਦਲ ਹੀ ਲੈ ਗਏ।
ਡੇਢ ਕਿਲੋਮੀਟਰ ਦੂਰ ਹੈ?
ਔਰ
ਅੱਛਾ। ਤੇ ਉਦੋਂ ਮਤਲਬ ਉਹ ਰ- ਦੁੱਖ ਤਾਂ ਹੋਇਆ ਹੋਣਾ ਉਹਨਾਂ ਨੂੰ ਉਸ ਵਕਤ ਜਾਂਦੇ ਹੋਏ ਵੀ ਘਰ ਛੱਡ ਕੇ ਚੱਲੇ ਆ?
ਦੁੱਖ ਤਾਂ ਹੁੰਦਾ ਹੀ ਹੈ। ਪਹਿਲਾਂ ਤਾਂ ਐਵੇਂ ਸੀ- ਸੀਗਾ ਵੀ ਪੰਜ ਸੱਤ ਦਿਨ ਕਿੰਨਾ ਰਵਾਂਗੇ ਤੇ ਫਿਰ ਆ ਜਾਵਾਂਗੇ ਵਾਪਸ।
ਹਾਂ ਹਾਂ,
ਐਵੇਂ ਸੀਗਾ ਨਾ, ਐਵੇਂ ਥੋੜ੍ਹਾ ਜਿਹਾ ਹੋ ਗਿਆ, ਬਟਵਾਰਾ ਹੀ ਹੋ ਗਿਆ।
ਵੀ ਸਦਾ ਲਈ ਚਲੇ ਜਾਣਾ, ਐਵੇਂ ਤਾਂ ਕਿਸੇ ਦੇ ਦਿਮਾਗ ਵਿੱਚ ਹੀ ਨਹੀਂ ਹੈਗਾ ਸੀ।
ਹਾਂ ਹਾਂ।
ਤੇ ਤੁਰ ਕੇ ਹੀ ਗਏ ਸੀਗੇ ਇੱਥੋਂ, ਛੱਡ ਕੇ ਆਏ ਤੁਸੀਂ ਉਹਨਾਂ ਨੂੰ।
ਦੋ ਸਵਾ ਦੋ ਕਿਲੋਮੀਟਰ ਕਾ ਖਾਨਪੁਰ ਹੈ, ਅੱਧਾ ਕਿਲੋਮੀਟਰ ਉੱਤੇ ਬਾਰਡਰ ਹੈ।
ਹਾਂ। ਅੱਛਾ। ਇੱਥੇ ਮਤਲਬ ਸਾਰੇ ਅਮਨ ਚੈਨ ਦੇ ਨਾਲ ਅ, ਵੰਡ ਵੀ ਹੋਈ ਹੈ ਤਾਂ ਅਮਨ ਚੈਨ ਦੇ ਨਾਲ ਉਹਨਾਂ ਨੂੰ ਤੁਸੀਂ ਛੱਡ ਕੇ ਆਏ ਸੁੱਖੀ ਸਾਂਤੀ।
ਹਾਂ। ਹੂੰ ਹੂੰ।
ਉਹਨਾਂ ਨੇ ਤੁਹਾਨੂੰ ਕਿਹਾ ਸੀਗਾ ਵੀ ਸਾਨੂੰ ਛੱਡ ਕੇ ਆਓ ਕਿ ਤੁਸੀਂ ਆਪ ਹੀ ਕਹਿੰਦੇ ਸੀਗੇ ਵੀ ਚਲੋ ਤੁਹਾਨੂੰ ਅਸੀਂ ਛੱਡ ਆਣਾ ਵੀ ਰੌਲਾ ਪੈ ਗਿਆ?
ਅਸੀਂ ਕਿ ਨਾ ਉਹ ਆਖਣ ਲੱਗੇ ਵੀ ਨਾਲ ਚੱਲੋ, ਅਸੀਂ ਆਖਿਆ ਵੀ ਵਿਚਾਰਿਆਂ ਨੇ ਛੱਡਿਆ ਹੀ ਹੈ ਨਾ ਨਾ।
ਹਾਂ। ਹੂੰ। ਹਾਂ, ਮਤਲਬ ਡਰ ਪੈ ਗਿਆ ਜਿਵੇਂ ਵੱਢ ਟੁੱਕ ਜੀ ਹੋਈ ਤੇ ਤੁਸੀਂ ਕਿਹਾ ਵੀ ਉਹਨਾਂ ਨੇ ਤੁਹਾਨੂੰ ਆ ਕੇ ਕਹਿ ਦਿੱਤਾ ਵੀ ਸਾਡੇ ਨਾਲ ਚੱਲੋ, ਤੇ ਤੁਹਾਡਾ ਕਿਉਂਕਿ ਭਾਈਚਾਰਾ ਬਣਿਆ ਹੋਇਆ ਸੀ, ਤੁਸੀਂ ਉਵੇਂ ਨਾਲ ਚਲੇ ਪਏ।
ਹਾਂ ਹੂੰ। ਹਾਂ ਹਾਂ। ਔਰ
ਹਾਂ। ਫਿਰ ਕਿੱਥੋਂ ਜੀ ਤੱਕ ਛੱਡ ਕੇ ਆ ਗਏ ਉਹਨਾਂ ਨੂੰ ਤੁਸੀਂ?
ਇਹ ਖਾਨਪੁਰ ਤੇ ਖਾਨਪੁਰ ਤੋਂ ਅੱਗੇ ਉਹਨਾਂ ਨੂੰ ਆਖ ਦਿੱਤਾ ਵੀ ਇਹ ਬਾਰਡਰ ਤੇ ਟੱਪ ਜਾਓ।
ਹਾਂ। ਤੇ ਫਿਰ ਵੇਖਦੇ ਤੇ ਜਾਂਦੇ ਹੋਣੇ ਇੱਕ ਦੂਜੇ ਨੂੰ ਪਿੱਛੇ, ਯਾਰ ਵੀ ਅਸੀਂ ਵਿਛੜ ਚੱਲੇ ਆ ਨਾ।
ਹਾਂ, ਵੇਖਣਾ ਤਾਂ ਇਹ।
ਉਸ ਤੋਂ ਬਾਅਦ ਆਏ ਨਹੀਂ ਕੋਈ ਵੀ?
ਹੂੰ।
ਤੇ ਤੁਹਾਨੂੰ ਕੋਈ ਗੱਲ ਦੱਸ ਕੇ ਗਏ ਹੋਣ ਵੀ?
ਨਾ ਕੋਈ ਗੱਲ ਦੱਸੀ ਨਾ ਹੋਰ ਹੈ।
ਅੱਛਾ, ਇਹ ਹੀ ਸੀਗਾ ਵੀ ਚਾਰ ਦਿਨ ਦਾ ਰੌਲਾ ਹੈ, ਚੱਲ ਆ ਜਾਂਗੇ।
ਹਾਂ।
ਵੈਸੇ ਬਾਪੂ ਜੀ, ਤੁਹਾਡਾ ਦਿਲ ਕਰਦਾ ਉਹਨਾਂ ਨੂੰ ਮਿਲਣ ਵਾਸਤੇ ਜਾਂ ਪਛਾਣ ਲਓਗੇ ਉਹਨਾਂ ਬੰਦਿਆਂ ਨੂੰ?
ਉਹਨਾਂ ਨੂੰ ਕੀ ਪਛਾਣ ਹੈ?
ਹੁਣ ਬਾਨਵੇਂ ਸਾਲ ਦੀ ਉਮਰ ਤੁਹਾਡੀ ਹੋ ਗਈ ਹੈ ਨਾ।
ਹਾਂ, ਉਹ ਮੇਰੇ ਤੋਂ ਹੀ ਵੱਡੇ ਸੀਗੇ, ਉਹਨਾਂ ਦੀ ਤਾਂ ਮਰ ਖੱਪ ਗਏ ਹੋਣੇ ਉਹ ਤਾਂ ਕਈ ਤਾਂ।
ਅੱਛਾ, ਤੇ ਤੁਸੀਂ ਆਪਦੇ ਬਾਪੂ ਨਾਲ ਹੀ ਗਏ ਹੋਣੇ ਆ?
ਹੈਂ?
ਬਾਪੂ ਦਾਦੇ ਨਾਲ ਹੀ ਗਏ ਹੋਣੇ ਤੁਸੀਂ ਛੱਡਣ ਵਾਸਤੇ?
ਨਹੀਂ, ਬਾਪੂ ਸੀਗੇ ਇੰਨੇ ਸਾਡੇ।
ਹਾਂ।
ਗੁਜਰੇ ਸੀਗੇ।
ਅੱਛਾ, ਨਹੀਂ, ਉਹਨਾਂ ਨੂੰ ਛੱਡਣ ਵਾਸਤੇ ਕੌਣ ਕੌਣ ਗਏ ਸੀ ਤੁਸੀਂ?
ਇਹ ਕਿਨ ਪਿੰਡ ਦੇ ਹੀ ਗਏ ਹਾਂ ਅਸੀਂ।
ਪਿੰਡ ਦੇ ਹੀ ਸਾਰੇ ਲੋਕ ਸੀਗੇ?
ਹਾਂ, ਕੋਈ ਅਸੀਂ ਇਕੱਲੇ ਤਾਂ ਗਏ ਨਹੀਂ।
ਹੂੰ। ਅੱਛਾ ਅੱਛਾ।
ਇਹ ਸਾਡੇ ਸੱਤ ਵਾਲੇ ਸਾਰੇ ਗਏ ਸੀਗੇ।
ਅੱਛਾ। ਭਾਰਤ ਪਾਕਿਸਤਾਨ ਸਰਹੱਦ ਇਸ ਪਿੰਡ ਤੋਂ ਤਕਰੀਬਨ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਹੈ ਔਰ ਇੱਧਰ ਸ਼ਹਿਰ ਹੈ, ਸ਼ਹਿਰ ਲੱਗਦਾ Fazilka ਜ਼ਿਲ੍ਹਾ। ਬਹੁਤ ਖੂਬਸੂਰਤ ਇਹ ਪਿੰਡ ਬਣਿਆ ਹੋਇਆ ਹੈ ਤੇ ਕਹਿੰਦੇ ਨੇ ਕਿ ਜਲ ਬੂਟੀਆਂ ਦੇ ਨਾਂ ਤੋਂ ਤੋਂ ਜਿਹੜੇ ਛੋਟੇ ਛੋਟੇ ਜਲ ਬੂਟੀਆਂ ਹੈਗੇ ਸੀ, ਉਹਨਾਂ ਦੇ ਨਾਂ ਤੋਂ ਇਸ ਪਿੰਡ ਦਾ ਨਾਂ ਪੈ ਗਿਆ kerian। ਇੱਥੇ ਮੁਸਲਮਾਨ ਬਰਾਦਰੀ ਵੀ ਰਹਿੰਦੀ ਸੀਗੀ ਔਰ ਦੂਸਰੀਆਂ ਬਰਾਦਰੀਆਂ ਜਿਹੜੀਆਂ ਅੱਜ ਆਬਾਦ ਨੇ, ਬੜੇ ਇਹਨਾਂ ਦੇ ਵਿੱਚ ਚੰਗਾ ਦਰਮੇਲਾ ਹੁੰਦਾ ਸੀ। ਇਹੋ ਜਿਹੇ ਦਰਮੇਲਿਆਂ ਵਾਲਾ ਇਹ ਪਿੰਡ ਹੈ kerian। ਤਾਂ ਦੋਸਤੋ, kerian ਪਿੰਡ ਦੇ ਨਾਲ ਨਾਲ ਤੁਹਾਨੂੰ ਹੋਰ ਵੀ ਪਿੰਡਾਂ ਦੀ ਹਿਸਟਰੀ ਦਿਖਾਉਂਦੇ ਰਹਾਂਗੇ। ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।